ਨੇ ਮਾਰਿਆ, ਕਦੇ ਰਹਿਬਰ ਨੇ ਮਾਰਿਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਦਾ ਦੁੱਖ ਮੈਨੂੰ ਲੱਗਾ, ਮੈਨੂੰ ਸਾਰੇ ਇਸ ਕਬੂਲਨਾਮੇ ਦੇ ਵਿੱਚ, ਇਸ ਮਾਫੀਨਾਮੇ ਦੇ ਵਿੱਚ, ਇਸ ਸਜ਼ਾ ਜਿਹੜੀ ਧਾਰਮਿਕ ਸੁਣਾਈ ਗਈ, ਜਿਹੜੀ ਗੱਲ ਦਾ ਦੁੱਖ ਮੈਨੂੰ ਲੱਗਾ ਕਿ ਸਵਰਗੀ ਸਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ, ਉਹ ਸੁਖਬੀਰ ਬਾਦਲ ਦੀਆਂ ਗਲਤੀਆਂ ਕਰਕੇ। ਮੈਂ ਨਹੀਂ ਸਮਝਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੋਈ ਇਹੋ ਜਿਹੀਆਂ ਗਲਤੀਆਂ ਕਰ ਸਕਦੇ ਸੀਗੇ। ਔਰ ਮੇਰਾ ਮੰਨਣਾ, ਮੇਰਾ ਕੀ ਪੂਰੀ ਦੁਨੀਆ ਦਾ ਮੰਨਣਾ ਕਿ ਗੁਰੂ ਸਾਹਿਬ ਦਾ ਸੁਭਾਅ ਜਿਹੜਾ ਹਮੇਸ਼ਾ ਦੇਣਾ ਹੈ, ਖੋਣਾ ਨਹੀਂ ਹੈ ਤੇ ਦੇ ਕੇ ਪਛਤਾਉਣਾ ਨਹੀਂ ਹੈ। ਔਰ ਇਹ ਖਿਤਾਬ ਉਦੋਂ ਵਾਪਸ ਲਿਆ ਗਿਆ ਜਦੋਂ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਇੱਥੋਂ ਜਾ ਚੁੱਕੇ ਆ। ਚਾਹੀਦਾ ਇਹ ਸੀਗਾ ਸਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਨੂੰ ਕਹਿਣ ਲੱਗਾ ਕਿ ਤੁਸੀਂ ਇਹ ਗੁਨਾਹ ਵੀ ਆਪਾਂ ਆਪ ਕਬੂਲ ਕਰ ਲੈਂਦੇ ਕਿ ਮੇਰੇ ਪਿਤਾ ਜੀ ਨੇ ਕਿਸੇ ਵੀ ਗਲਤ ਫੈਸਲੇ ਦੇ ਵਿੱਚ ਹਾਮੀ ਨਹੀਂ ਭਰੀ, ਉਮਰ ਵਡੇਰੀ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ, ਇਹ ਫੈਸਲੇ ਉਹਨਾਂ ਤੋਂ ਅੱਖੋਂ ਪਰੋਖੇ ਹੋ ਕੇ ਮੈਂ ਕੀਤੇ ਨੇ ਜਾਂ ਹਾਵੀ ਹੋ ਕੇ ਕੀਤੇ ਨੇ। ਇਹਨਾਂ ਸਾਰੇ ਫੈਸਲਿਆਂ ਦਾ ਜ਼ਿੰਮੇਵਾਰ ਮੈਂ ਆ, ਸਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੈ। ਔਰ ਅਕਸਰ ਮੈਂ ਕਹਿੰਦਾ ਹੁੰਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੰਮ ਚਾਹੇ ਮਾੜੇ ਚੰਗੇ ਜ਼ਿੰਦਗੀ 'ਚ ਬਹੁਤ ਹੋਏ ਹੋਣ, ਪਰ ਮੈਂ ਇੱਕ ਗੱਲ ਮੰਨਦਾ ਕਿ ਜਿੰਨਾ ਲੰਮਾ ਸਮਾਂ ਉਹਨਾਂ ਦਾ ਸਿਆਸੀ ਜੀਵਨ ਹੈ, ਇੰਨੀ ਸਾਡੀ ਉਮਰ ਨਹੀਂ ਹੋਣੀ ਜਿੰਨਾ ਉਹਨਾਂ ਦਾ ਸਿਆਸੀ ਜੀਵਨ ਆ। ਇਸ ਉਮਰ ਦੇ ਵਿੱਚ ਉਹਨਾਂ ਦੇ ਬੁੱਤ ਲੱਗਣੇ ਚਾਹੀਦੇ ਸੀਗੇ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ। ਦੋਸਤੋ, ਗੱਲ ਕਰਨ ਲੱਗਾ ਪਿਛਲੇ ਦਸਾਂ ਦਿਨਾਂ ਦੌਰਾਨ ਪੰਥਕ ਸਿਆਸਤ ਦੇ ਵਿੱਚ ਜੋ ਜੋ ਹੋਇਆ ਜਾਂ ਜੋ ਜੋ ਹੋ ਰਿਹਾ, ਇੱਕ ਗੱਲ ਦਾ ਸੁਨੇਹਾ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਰੀ ਦੁਨੀਆ ਨੂੰ ਮਿਲਿਆ ਕਿ ਰੱਬ ਦੇ ਭੈ ਦੇ ਵਿੱਚ ਹਮੇਸ਼ਾ ਰਹਿਣਾ ਚਾਹੀਦਾ, ਵਕਤ ਪਤਾ ਨਹੀਂ ਕਦੋਂ ਕਿਹੜੀ ਕਰਵਟ ਲੈ ਲੇ। ਇਸ ਸੁਨੇਹੇ ਨੂੰ ਚਾਹੇ ਕੋਈ ਸਮਝੇ ਚਾਹੇ ਕੋਈ ਨਾ ਸਮਝੇ, ਕਹਿੰਦੇ ਆ ਨਾ ਕਿ ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਕੰਡਿਆਂ 'ਚ ਪਲਦੇ ਗੁਲਾਬ ਦੇਖੇ, ਸ਼ੋਹਰਤ ਦਾ ਐਡਾ ਮਾਣ ਨਾ ਕਰ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਸੰਨ ਦੋ ਹਜ਼ਾਰ ਪੰਦਰਾਂ ਤੋਂ ਕਰੀਬ ਦਸ ਸਾਲ ਤੋਂ ਪਏ ਇਸ ਭੰਬਲ ਭੂਸੇ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਕਿ ਕੌਣ-ਕੌਣ ਕੁਤਾਹੀਆਂ ਲਈ ਜ਼ਿੰਮੇਵਾਰ ਹੈ, ਕੌਣ-ਕੌਣ ਗੁਨਾਹਗਾਰ ਹੈ, ਅਤੇ ਬੜੀ ਦਲੇਰੀ ਦੇ ਨਾਲ ਉਸ ਬੰਦੇ ਭਾਵ ਸਾਰ ਸੁਖਬੀਰ ਸਿੰਘ ਬਾਦਲ ਕੋਲੋਂ ਸਾਰੇ ਦੋਸ਼ ਜਿਹੜੇ ਉਹ ਕਬੂਲ ਕਰਾਏ, ਜਿਹਦੇ ਉੱਤੇ ਹਮੇਸ਼ਾ ਹੀ ਇਹ ਵੀ ਦੋਸ਼ ਲੱਗਦਾ ਸੀਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਚੱਲਦਾ ਹੀ ਉਹਨਾਂ ਦੇ ਇਸ਼ਾਰੇ ਤੇ ਹੈ, ਉਹਨਾਂ ਦੇ ਕਹਿਣ ਮੁਤਾਬਕ ਹੀ ਸਾਰਾ ਕੁਝ ਹੁੰਦਾ ਹੈ, ਔਰ ਇੰਨੀ ਤਾਕਤ ਦਾ ਮਾਲਕ ਹੈ ਕਿ ਸਿੱਖਾਂ ਦੀ ਸਭ ਤੋਂ ਸਰਵਉੱਚ ਅਦਾਲਤ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਜੱਜਿਸ ਭਾਵ ਜਥੇਦਾਰ ਸਾਹਿਬਾਨ ਨੂੰ ਵੀ ਘਰ ਬੁਲਾ ਕੇ ਮਰਜ਼ੀ ਦੇ ਅਨੁਸਾਰ ਫੈਸਲੇ ਕਰਾ ਲੈਂਦਾ ਵਾ। ਉਸ ਬੰਦੇ ਕੋਲੋਂ ਦੋਸ਼ ਜਿਹੜੇ ਕਬੂਲ ਕਰਾਏ ਗਏ ਅਤੇ ਸਾਰ ਸੁਖਬੀਰ ਸਿੰਘ ਬਾਦਲ ਨੇ ਵੀ ਬੜਾ ਵੱਡਾ ਦਿਲ ਦਿਖਾ ਕੇ ਸਾਰੇ ਗੁਨਾਹ ਕਬੂਲੇ, ਜਿਨ੍ਹਾਂ ਦੇ ਵਿੱਚ ਬੇਅਦਬੀ ਤੇ ਸਾਰੇ ਜਿੱਥੇ ਜਿੱਥੇ ਵੀ ਬੇਅਦਬੀ ਹੋਈ, ਜਿਹੜੀ ਜਿਹੜੀ ਬੇਅਦਬੀ ਹੋਈ, ਉਹਨਾਂ ਨੇ ਕਿਹਾ ਕਿ ਸਾਡੇ ਰਾਜ ਦੇ ਵਿੱਚ ਹੋਈ ਆ, ਅਸੀਂ ਰੋਕਣ ਦੇ ਵਿੱਚ ਨਾਕਾਮ ਰਹੇ। ਦੂਜਾ, ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ, ਅਸੀਂ ਉਹਦੇ ਲਈ ਵੀ ਜ਼ਿੰਮੇਵਾਰ ਆ। ਤੇ ਰਾਮ ਰਹੀਮ ਜਿਹਨੂੰ ਮਾਫੀ ਦਵਾਈ, ਜਿਹਨੂੰ ਜਥੇਦਾਰ ਘਰ ਸੱਦ ਕੇ, ਜਿਨ੍ਹਾਂ ਨੂੰ ਜਥੇਦਾਰ ਸਾਹਿਬਾਨ ਨੂੰ ਘਰ ਬੁਲਾਇਆ ਤੇ ਉਹਨੂੰ ਮਾਫੀ ਦਿੱਤੀ ਗਈ, ਉਹਦੀ ਚਿੱਠੀ ਤਿਆਰ ਕੀਤੀ ਗਈ, ਜਿਹੜਾ ਮੁੱਖ ਦੋਸ਼ੀ ਸੀਗਾ, ਇਹ ਵੀ ਉਹਨਾਂ ਨੇ ਕਬੂਲਿਆ। ਨੰਬਰ ਚਾਰ, ਰਾਮ ਰਹੀਮ ਦੇ ਕੇਸ ਜਿਹੜੇ ਖਤਮ ਕਰਾਏ, ਉਹਨਾਂ ਨੇ ਇਹ ਵੀ ਕਬੂਲਿਆ। ਨੰਬਰ ਪੰਜ, ਪੰਥਕ ਮੁੱਦਿਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਹਜ਼ਾਰਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਮੁੱਦਿਆਂ ਨੂੰ ਵਿਸਾਰ ਕੇ ਵੱਖਰੀ ਸਿਆਸਤ ਕੀਤੀ। ਨੰਬਰ ਛੇ, ਸ਼ਾਂਤਮਈ ਪਾਠ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਮਾਰਿਆ ਗਿਆ। ਨੰਬਰ ਸੱਤ, ਜ਼ਾਲਮ ਅਫਸਰਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਪੰਜਾਬ ਦਾ ਨੌਜਵਾਨ, ਚਾਹੇ ਉਹਦੇ ਚ ਹਿੰਦੂ ਹੈ, ਚਾਹੇ ਪੁਲਿਸ ਵਾਲੇ ਸੀਗੇ, ਚਾਹੇ ਸਿੱਖ ਸੀਗੇ, ਜਿਨ੍ਹਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਵੀ ਨੌਕਰੀਆਂ ਤੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਜੇ ਗੱਲ ਕਹਿ ਲਈ ਜਾਵੇ ਨਾ ਕਿ ਪਹਿਲੀ ਵਾਰੀ ਨਹੀਂ ਕੌਮ ਤੇ ਪੰਥ ਦੇ ਨਾਲ ਹੋਇਆ ਕਿ ਦਸ਼ਮੇਸ਼ ਤੇਰੀ ਕੌਮ ਤੇ ਝੁੱਲੀਆਂ ਬਥੇਰੀਆਂ, ਬਚਦੇ ਰਹੇ ਆ ਸਿਰ ਉੱਤੇ ਰਹਿਮਤਾਂ ਨੇ ਤੇਰੀਆਂ, ਲਿਖਿਆ ਜੋ ਡਾਢਾ ਧੁਰ ਤੋਂ ਮੁਕੱਦਰ ਨੇ ਮਾਰਿਆ, ਦੁਸ਼ਮਣ ਨੇ ਮਾਰਿਆ, ਕਦੇ ਰਹਿਬਰ ਨੇ ਮਾਰਿਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਦਾ ਦੁੱਖ ਮੈਨੂੰ ਲੱਗਾ, ਮੈਨੂੰ ਸਾਰੇ ਇਸ ਕਬੂਲਨਾਮੇ ਦੇ ਵਿੱਚ, ਇਸ ਮਾਫੀਨਾਮੇ ਦੇ ਵਿੱਚ, ਇਸ ਸਜ਼ਾ ਜਿਹੜੀ ਧਾਰਮਿਕ ਸੁਣਾਈ ਗਈ, ਜਿਹੜੀ ਗੱਲ ਦਾ ਦੁੱਖ ਮੈਨੂੰ ਲੱਗਾ ਕਿ ਸਵਰਗੀ ਸਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ, ਉਹ ਸੁਖਬੀਰ ਬਾਦਲ ਦੀਆਂ ਗਲਤੀਆਂ ਕਰਕੇ। ਮੈਂ ਨਹੀਂ ਸਮਝਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੋਈ ਇਹੋ ਜਿਹੀਆਂ ਗਲਤੀਆਂ ਕਰ ਸਕਦੇ ਸੀਗੇ। ਔਰ ਮੇਰਾ ਮੰਨਣਾ, ਮੇਰਾ ਕੀ ਪੂਰੀ ਦੁਨੀਆ ਦਾ ਮੰਨਣਾ ਕਿ ਗੁਰੂ ਸਾਹਿਬ ਦਾ ਸੁਭਾਅ ਜਿਹੜਾ ਹਮੇਸ਼ਾ ਦੇਣਾ ਹੈ, ਖੋਣਾ ਨਹੀਂ ਹੈ ਤੇ ਦੇ ਕੇ ਪਛਤਾਉਣਾ ਨਹੀਂ ਹੈ। ਔਰ ਇਹ ਖਿਤਾਬ ਉਦੋਂ ਵਾਪਸ ਲਿਆ ਗਿਆ ਜਦੋਂ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਇੱਥੋਂ ਜਾ ਚੁੱਕੇ ਆ। ਚਾਹੀਦਾ ਇਹ ਸੀਗਾ ਸਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਨੂੰ ਕਹਿਣ ਲੱਗਾ ਕਿ ਤੁਸੀਂ ਇਹ ਗੁਨਾਹ ਵੀ ਆਪਾਂ ਆਪ ਕਬੂਲ ਕਰ ਲੈਂਦੇ ਕਿ ਮੇਰੇ ਪਿਤਾ ਜੀ ਨੇ ਕਿਸੇ ਵੀ ਗਲਤ ਫੈਸਲੇ ਦੇ ਵਿੱਚ ਹਾਮੀ ਨਹੀਂ ਭਰੀ, ਉਮਰ ਵਡੇਰੀ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ, ਇਹ ਫੈਸਲੇ ਉਹਨਾਂ ਤੋਂ ਅੱਖੋਂ ਪਰੋਖੇ ਹੋ ਕੇ ਮੈਂ ਕੀਤੇ ਨੇ ਜਾਂ ਹਾਵੀ ਹੋ ਕੇ ਕੀਤੇ ਨੇ। ਇਹਨਾਂ ਸਾਰੇ ਫੈਸਲਿਆਂ ਦਾ ਜ਼ਿੰਮੇਵਾਰ ਮੈਂ ਆ, ਸਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੈ। ਔਰ ਅਕਸਰ ਮੈਂ ਕਹਿੰਦਾ ਹੁੰਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੰਮ ਚਾਹੇ ਮਾੜੇ ਚੰਗੇ ਜ਼ਿੰਦਗੀ 'ਚ ਬਹੁਤ ਹੋਏ ਹੋਣ, ਪਰ ਮੈਂ ਇੱਕ ਗੱਲ ਮੰਨਦਾ ਕਿ ਜਿੰਨਾ ਲੰਮਾ ਸਮਾਂ ਉਹਨਾਂ ਦਾ ਸਿਆਸੀ ਜੀਵਨ ਹੈ, ਇੰਨੀ ਸਾਡੀ ਉਮਰ ਨਹੀਂ ਹੋਣੀ ਜਿੰਨਾ ਉਹਨਾਂ ਦਾ ਸਿਆਸੀ ਜੀਵਨ ਆ। ਇਸ ਉਮਰ ਦੇ ਵਿੱਚ ਉਹਨਾਂ ਦੇ ਬੁੱਤ ਲੱਗਣੇ ਚਾਹੀਦੇ ਸੀਗੇ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ। ਔਰ ਇਹਦੇ ਨਾਲ ਨਾਲ ਇੱਕ ਗੱਲ ਮੈਂ ਹੋਰ ਕਹਿਣ ਲੱਗਾ ਕਿ ਜਿਹੜੀਆਂ ਤਖਤੀਆਂ ਸਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਟੀਮ ਜਿਹੜੀ ਕੈਬਨਿਟ ਵਜ਼ੀਰ ਸੀਗੇ ਉਹਨਾਂ ਦੇ ਗਲ ਦੇ ਵਿੱਚ ਪਾਈਆਂ ਗਈਆਂ, ਇੱਕ ਤਖਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਗਲ 'ਚ ਵੀ ਪੈਣੀ ਚਾਹੀਦੀ ਸੀਗੀ, ਜਿੰਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਸ਼੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਇਹ ਸਹੁੰ ਖਾਧੀ ਸੀ, ਮੈਂ ਪੰਜਾਬ 'ਚ ਨਸ਼ੇ ਜਿਹੜਾ ਇਹਨੂੰ ਨਸ਼ਾ ਮੁਕਤ ਕਰੂੰਗਾ ਚਾਰ ਹਫ਼ਤਿਆਂ ਦੇ ਵਿੱਚ ਔਰ ਪੰਜਾਬ 'ਚ ਬੇਅਦਬੀਆਂ ਦਾ ਇਨਸਾਫ ਮੈਂ ਦਊਂਗਾ, ਔਰ ਕੀਤਾ ਕੁਝ ਵੀ ਨਹੀਂ। ਸਿਰਫ ਪੰਜ ਸਾਲ ਆਪਣੀ ਸਰਕਾਰ ਦੇ ਵਿੱਚ ਮੌਜ ਕੀਤੀ, ਆਪਣਾ ਰਾਜ ਭਾਗ ਜਿਹੜਾ ਭੋਗਿਆ ਵਾ, ਪੰਜਾਬ ਅਤੇ ਪੰਥ ਦੇ ਨਾਲ ਬੇਈਮਾਨੀ ਕੀਤੀ, ਇਨਸਾਫ ਨਹੀਂ ਦਵਾ ਸਕੇ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਲੋਕਾਂ ਦੇ ਕਰਕੇ ਅੱਜ ਪੰਜਾਬ ਦਾ ਇਹ ਅਸ਼ਰ ਹੈ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜੇ, ਉਹ ਦਿਨ ਵੀ ਨਹੀਂ ਤੇ ਉਹ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਜਿਸ ਇਨਸਾਨ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਤੁਸੀਂ ਆਪਣੀ ਗੈਰਤ ਨੂੰ ਗਵਾ ਕੇ ਆਪਣੀ ਸਿਰਫ ਯਾਰੀ ਪੁਗਾਈ ਪੰਜ ਸਾਲ ਬਾਦਲਾਂ ਦੇ ਨਾਲ, ਔਰ ਪੰਜਾਬ ਦੇ ਨਾਲ ਤੇ ਪੰਜਾਬ ਦੀ ਜਨਤਾ ਦੇ ਨਾਲ ਤੇ ਕੌਮ ਦੇ ਨਾਲ ਕੋਈ ਇਨਸਾਫ ਨਹੀਂ ਕੀਤਾ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਤਰਾਸਦੀ ਹੈ ਪੰਜਾਬ ਦੀ। ਚਰਚਾ ਤੇ ਇਹਨਾਂ ਮੁੱਦਿਆਂ ਦੇ ਉੱਤੇ ਹੋਣੀ ਚਾਹੀਦੀ ਸੀ ਕਿ ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਹੈ, ਉਹਦੇ ਨਾਲ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਪੰਜਾਬ ਜਿੰਨਾ ਪਿੱਛੇ ਚਲ ਗਿਆ, ਕੀ ਉਹ ਨੁਕਸਾਨ ਪੂਰਾ ਹੋ ਸਕਦਾ ਵਾ? ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਕੌਮ ਦੀ ਸਭ ਤੋਂ ਵੱਡੀ ਕੌਮ ਦੀ ਸਭ ਤੋਂ ਵੱਡੀ ਜਿਹੜੀ ਅਦਾਲਤ ਆ, ਸਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਜਿਹੜਾ ਗੁਨਾਹ ਜਿਨ੍ਹਾਂ ਦੇ ਸਾਹਮਣੇ ਕਬੂਲਿਆ ਵਾ, ਔਨ ਰਿਕਾਰਡ ਬੋਲ ਕੇ ਉਸ ਅਦਾਲਤ ਦੇ ਸਾਹਮਣੇ ਕਬੂਲਿਆ ਵਾ, ਕੀ ਉਹਦੀ ਦੁਨਿਆਵੀ ਅਦਾਲਤ ਦੇ ਵਿੱਚ ਵੀ ਕੋਈ ਮਹੱਤਤਾ ਹੈਗੀ ਆ? ਕੀ ਇਹ ਗਵਾਹੀ ਜਿਹੜੀ ਕੋਰਟ ਦੇ ਵਿੱਚ ਕੇਸ ਚੱਲਦੇ ਆ, ਜਦੋਂ ਸਰਵਉੱਚ ਅਦਾਲਤ ਦੇ ਸਾਹਮਣੇ, ਜਿਹੜੀ ਕੌਮ ਦੀ ਅਦਾਲਤ ਆ, ਉਹਦੇ ਸਾਹਮਣੇ ਮੰਨ ਚੁੱਕੇ ਆ, ਤੇ ਕੀ ਇਹ ਦੁਨਿਆਵੀ ਅਦਾਲਤ ਦੇ ਵਿੱਚ ਵੀ ਇਹਦੀ ਮਹੱਤਤਾ ਕਿਉਂ ਨਹੀਂ ਹੈਗੀ? ਉੱਥੇ ਵੀ ਇਹ ਬਿਆਨ ਜਿਹੜੇ ਰਿਕਾਰਡ ਹੋਣੇ ਚਾਹੀਦੇ ਆ। ਨੰਬਰ ਤਿੰਨ, ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਜਿੱਡੇ ਵੱਡੇ ਪਨ ਦੇ ਨਾਲ ਸਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ ਤੇ ਜਿੰਨੀ ਹਲੀਮੀ ਦੇ ਨਾਲ ਅੱਠ ਦਿਨ ਸੇਵਾ ਕੀਤੀ ਆ, ਕੀ ਪੰਜਾਬ ਦੀ ਜਨਤਾ ਨੂੰ ਦੁਬਾਰਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਕੇ ਲੀਡਰ ਵਜੋਂ ਅਪਣਾਉਣਾ ਚਾਹੀਦਾ ਕਿ ਨਹੀਂ ਚਾਹੀਦਾ? ਚਰਚਾਵਾਂ ਇਹ ਹੋਣੀਆਂ ਚਾਹੀਦੀਆਂ ਸੀਗੀਆਂ। ਨੰਬਰ ਚਾਰ, ਚਰਚਾ ਇਹ ਹੋਣੀ ਚਾਹੀਦੀ ਸੀ ਕਿ ਕੇਵਲ ਸਾਰ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ, ਬਲਕਿ ਪੰਜਾਬ 'ਚ ਪਿਛਲੇ ਚਾਰ ਦਹਾਕਿਆਂ ਤੋਂ ਪੱਚੀ ਤੀਹ ਹਜ਼ਾਰ ਨੌਜਵਾਨ ਜਿਹੜੇ ਉਹ ਮਾੜੇ ਦੌਰ ਦੇ ਵਿੱਚ, ਕਾਲੇ ਦੌਰ ਦੇ ਵਿੱਚ ਮਾਰੇ ਗਏ। ਉਹਦੇ ਵਿੱਚ ਸਿੱਖ, ਪੁਲਿਸ ਵਾਲੇ, ਹਿੰਦੂ, ਸਾਰੇ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਕਤਲੇਆਮ ਹੋਇਆ, ਕਿਸੇ ਤਰੀਕੇ ਵੀ ਹੋਇਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਉਸ ਤੋਂ ਬਾਅਦ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਬੱਚੇ ਆ, ਉਹ ਨਸ਼ਿਆਂ ਦੇ ਦੌਰਾਨ ਅੱਜ ਦੀ ਤਰੀਕ ਦੇ ਵਿੱਚ ਮਾਰੇ ਗਏ ਆ। ਔਰ ਇਹਦੇ ਨਾਲ ਨਾਲ ਲੱਖਾਂ, ਹਰ ਸਾਲ ਲੱਖਾਂ ਨੌਜਵਾਨ ਜਿਹੜੇ ਬਾਹਰ ਕੂਚ ਕਰ ਜਾਂਦੇ ਆ, ਵਿਦੇਸ਼ਾਂ ਦੇ ਵਿੱਚ ਕੂਚ ਕਰ ਜਾਂਦੇ ਆ। ਪੰਜਾਬ ਦੀ ਜਵਾਨੀ ਜਿਹੜੀ ਆ, ਜਾਂ ਮਾਰ ਦਿੱਤੀ ਗਈ ਜਾਂ ਇੱਥੋਂ ਭਜਾਈ ਜਾ ਰਹੀ ਆ। ਇਹ ਸਭ ਤੋਂ ਵੱਡੀ ਸਾਜ਼ਿਸ਼ ਦੇ ਪਿੱਛੇ ਕੌਣ ਆ, ਇਹਦੇ ਉੱਤੇ ਘੋਖ ਕਰਨੀ ਚਾਹੀਦੀ ਸੀਗੀ। ਔਰ ਸਭ ਤੋਂ ਵੱਡੀ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਸੀ, ਸੌ ਸਾਲ ਪੁਰਾਣੀ, ਇਤਿਹਾਸ ਦੇ ਵਿੱਚ, ਭਾਰਤ ਦੇ ਇਤਿਹਾਸ 'ਚ ਕੋਈ ਵੀ ਐਡੀ ਪੁਰਾਣੀ ਪਾਰਟੀ ਨਹੀਂ ਹੋਣੀ ਜਿਹਦਾ ਸੌ ਸਾਲ ਪੁਰਾਣਾ ਇਤਿਹਾਸ ਆ, ਜਿਹੜੀ ਹਜ਼ਾਰਾਂ ਸ਼ਹੀਦੀਆਂ ਦੇ ਕੇ ਜਿਸ ਪਾਰਟੀ ਨੂੰ ਬਣਾਇਆ ਹੋਵੇ, ਜਿਹੜੀ ਜਿਸ ਪਾਰਟੀ ਨੂੰ ਸਿੰਜਿਆ ਹੋਵੇ, ਉਹ ਕਿਸ ਸਾਜ਼ਿਸ਼ ਦੇ ਅਧੀਨ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਲਵਾਰਸ ਬਣਾ ਕੇ ਪੰਜਾਬ ਦੇਸ਼ ਦੇਸ਼ ਪੱਧਰੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ, ਜਿਨ੍ਹਾਂ 'ਚ ਬੀਜੇਪੀ ਆ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਜਿਹੜੇ ਘੱਟ ਗਿਣਤੀਆਂ ਅਤੇ ਛੋਟੇ ਰਾਜਾਂ ਦੇ ਹੱਕ ਵਿੱਚ ਕਦੀ ਵੀ ਕੋਈ ਫੈਸਲਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਆਪਣੀਆਂ ਵੋਟਾਂ ਨਾਲ ਮਤਲਬ ਹੁੰਦਾ, ਉਹਨਾਂ ਹਮੇਸ਼ਾ ਬਹੁ ਗਿਣਤੀ ਦੇ ਨਾਲ ਚੱਲਣਾ ਹੁੰਦਾ ਵਾ। ਉਹਨਾਂ ਲੋਕਾਂ ਦੇ ਹਵਾਲੇ ਪੰਜਾਬ ਨੂੰ ਕਰ ਦਿੱਤਾ ਗਿਆ। ਇਸ ਸਾਜ਼ਿਸ਼ ਦੇ ਪਿੱਛੇ ਕੌਣ ਆ? ਅਕਾਲੀ ਦਲ ਦੀ ਉਹ ਹਾਲਤ ਕਰ ਦਿੱਤੀ ਗਈ, ਸੌ ਸਾਲ ਪੁਰਾਣੀ ਪਾਰਟੀ ਨੂੰ ਚਾਰ ਬੰਦੇ ਵੀ ਚਾਰ ਸੀਟਾਂ ਦੇ ਉੱਤੇ ਲੜਨੀ ਨਹੀਂ ਲੱਭੇ। ਇਹ ਪੰਜਾਬ ਦੀ ਪਾਰਟੀ ਦਾ, ਇਹ ਖੇਤਰੀ ਪਾਰਟੀ ਦਾ ਹਾਲ ਕਰ ਦਿੱਤਾ ਗਿਆ। ਅੱਜ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਕੌਣ ਹੈ, ਕਿਹੜੀਆਂ ਏਜੰਸੀਜ਼ ਕੰਮ ਕਰਦੀਆਂ ਵਾ, ਇਹਦੇ ਉੱਤੇ ਚਰਚਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਗਾਇਬ ਨੇ, ਕੀ ਉਹ ਸੁਰੱਖਿਅਤ ਹੈਗੇ ਆ ਕਿ ਨਹੀਂ, ਕੀ ਉਹਨਾਂ ਨੂੰ ਲੱਭਣੇ ਚਾਹੀਦੇ ਆ ਕਿ ਨਹੀਂ, ਉਹਨਾਂ ਦੀ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਨਹੀਂ, ਜਾਂ ਜਿੱਥੇ ਜਿੱਥੇ ਵੀ ਉਹ ਪਏ ਆ, ਸ਼੍ਰੋਮਣੀ ਕਮੇਟੀ ਕਹਿੰਦੀ ਕਿ ਉਹ ਪੈਸੇ ਦੀ ਕੁਤਾਹੀ ਕਰਕੇ ਗਏ ਆ, ਪੈਸੇ ਦੀ ਚੋਰੀ ਕਰਕੇ ਗਏ ਆ, ਇਹ ਵੀ ਉਹਦੇ ਉੱਤੇ ਘੋਖ ਹੋਣੀ ਚਾਹੀਦੀ ਹੈ ਕਿ ਜਿੱਥੇ ਜਿੱਥੇ ਵੀ ਉਹ ਗੁਰੂ ਮਹਾਰਾਜ ਦੇ ਸਰੂਪ ਪਏ ਆ, ਕੀ ਉਹ ਮਰਿਆਦਾ ਦੇ ਅਨੁਸਾਰ ਹੈਗੇ ਆ ਕਿ ਨਹੀਂ ਹੈਗੇ, ਉਹ ਪਏ ਨੇ ਕਿ ਨਹੀਂ ਪਏ, ਮਰਿਆਦਾ ਦੇ ਅਨੁਸਾਰ ਉੱਥੇ ਉਹਨਾਂ ਦੇ ਨਾਲ ਮਰਿਆਦਾ ਅਨੁਸਾਰ ਰੱਖਿਆ ਗਿਆ ਕਿ ਨਹੀਂ ਰੱਖਿਆ ਗਿਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਤਿੰਨ ਹਜ਼ਾਰ ਸਿੱਖਾਂ ਦਾ, ਸਾਡੀਆਂ ਭੈਣਾਂ ਦਾ, ਸਾਡੇ ਬਜ਼ੁਰਗਾਂ ਦਾ, ਸਾਡੇ ਬੱਚਿਆਂ ਦਾ ਕਤਲੇਆਮ ਹੋਇਆ ਸੀਗਾ, ਜਿਹਨੂੰ ਅੱਜ ਚਾਲੀ ਸਾਲ ਬਾਅਦ ਵੀ ਲੋਕ ਨਹੀਂ ਭੁੱਲੇ। ਉਹਦੇ ਉੱਤੇ ਲੋਕਾਂ ਨੇ ਉਹਨਾਂ ਦੋਸ਼ੀਆਂ ਨੂੰ ਮਾਫ ਨਹੀਂ ਕੀਤਾ ਤੇ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਪੁਲਿਸ ਅਫਸਰਾਂ ਨੂੰ ਪੰਜਾਬ ਦੇ ਸਭ ਤੋਂ ਉੱਚ ਅਹੁਦਿਆਂ ਦੇ ਉੱਤੇ ਉਹਨਾਂ ਨਵਾਜਿਆ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਨੌਜਵਾਨਾਂ ਨੂੰ ਹਾਲਤ ਪਤਾ ਕੀ ਕਰਦੇ ਸੀ ਨੌਜਵਾਨਾਂ ਦੀ, ਉਹ ਕਿਤੇ ਪੁਰਾਣੀ ਇਹਨਾਂ ਦੀ ਹਿਸਟਰੀ ਪੜ੍ਹੋ, ਬੱਚਿਆਂ ਦੀਆਂ ਲੱਤਾਂ ਨੂੰ ਇਹ ਦੋ ਜੀਪਾਂ ਦੇ ਨਾਲ ਬੰਨ੍ਹ ਦਿੰਦੇ ਸੀ ਔਰ ਦੋਵੇਂ ਪਾਸੇ ਜੀਪਾਂ ਚਲਾ ਕੇ ਵਿੱਚੋਂ ਹੀ ਬੰਦਾ ਪਾੜ ਦਿੰਦੇ ਸੀਗੇ। ਉਹਨਾਂ ਨੂੰ ਪੰਜਾਬ ਦੇ ਸਭ ਤੋਂ ਉੱਚੇ ਅਹੁਦਿਆਂ ਦੇ ਉੱਤੇ ਬਿਠਾਇਆ ਗਿਆ, ਉਹਨਾਂ ਨੂੰ ਸਿਆਸਤ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਉਹਨਾਂ ਅਫਸਰਾਂ ਦੇ ਹਵਾਲੇ ਸੁਖਬੀਰ ਨੇ ਪੰਜਾਬ ਨੂੰ ਦੁਬਾਰਾ ਕੀਤਾ। ਜੇ ਚੁਰਾਸੀ ਵਾਲਿਆਂ ਨੂੰ ਮਾਫੀ ਨਹੀਂ ਮਿਲੀ ਤੇ ਚਰਚਾ ਇਹ ਵੀ ਹੋਣੀ ਚਾਹੀਦੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਮਾਫੀ ਦੇ ਦਿੱਤੀ ਜਾਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ। ਦਸ ਸਾਲ ਪੂਰੀ ਤਾਕਤ ਨਾਲ ਕੀਤੇ ਰਾਜ ਨਾਲ ਸਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜ਼ਰੂਰ ਪੜ੍ਹ ਲੈਣਾ ਚਾਹੀਦਾ ਸੀਗਾ, ਫੇਰ ਸ਼ਾਇਦ ਉਹ ਗਲਤ ਫੈਸਲੇ ਨਾ ਕਰ ਪਾਉਂਦੇ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪੁਰਾਣਾ ਉਹਨਾਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਸੀਗਾ। ਅੱਜ ਜੋ ਮਰਜ਼ੀ ਕਰੀ ਜਾਓ, ਦਾਗ ਬੜੇ ਵੱਡੇ ਨੇ ਔਰ ਬੜਾ ਸਮਾਂ ਲੱਗੂਗਾ ਧੋਣ ਲੱਗਿਆ। ਬਾਬਾ ਬੁੱਲੇ ਸ਼ਾਹ ਕਹਿੰਦੇ ਆ ਨਾ ਕਿ ਬੁੱਲਿਆ ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ। ਅਜੇ ਦਾਗ ਬੜੇ ਨੇ, ਇਹਨਾਂ ਨੂੰ ਧੋਣ ਲੱਗਿਆ ਬੜਾ ਟਾਈਮ ਲੱਗਣਾ। ਦੁੱਖ ਇਸ ਗੱਲ ਦਾ ਕਿ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਕੋਈ ਸੁਹਿਰਦ ਚਰਚਾ ਨਹੀਂ ਕੀਤੀ ਗਈ ਦਸਾਂ ਦਿਨਾਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਅਤੇ ਪੰਥ ਦੀ ਪਾਰਟੀ ਦੀ ਵਾਪਸੀ ਕਿਵੇਂ ਕੀਤੀ ਜਾਵੇ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਤਗੜਾ ਕਿਵੇਂ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਿਵੇਂ ਕੀਤਾ ਜਾਵੇ, ਇਹਦੇ ਉੱਤੇ ਕਿਸੇ ਨੇ ਕੋਈ ਚਰਚਾ ਨਹੀਂ ਕੀਤੀ। ਦਸ ਦਿਨ ਤੋਂ ਸਿਰਫ ਚਰਚਾ ਦਾ ਵਿਸ਼ਾ ਪਤਾ ਕੀ ਬਣ ਗਿਆ? ਸਾਰ ਬਿਕਰਮ ਸਿੰਘ ਮਜੀਠੀਆ ਵਰਸਸ ਸਾਰ ਨਰਾਇਣ ਸਿੰਘ ਚੌੜਾ। ਸਿਰਫ ਇਸੇ ਇਸ਼ੂ ਦੇ ਉੱਤੇ ਦਸ ਦਿਨ ਪੰਜਾਬ ਦੀ ਸਿਆਸਤ, ਪੰਥਕ ਸਿਆਸਤ ਜਿਹੜੀ ਉਹ ਘਿਰ ਗਈ ਤੇ ਇਹਦੇ ਉੱਤੇ ਹੀ ਸਾਰੀ ਚਰਚਾ ਜਿਹੜੀ ਹੁੰਦੀ ਰਹੀ ਆ। ਸਾਰ ਬਿਕਰਮ ਸਿੰਘ ਮਜੀਠੀਆ ਜੀ, ਮੈਂ ਤੁਹਾਨੂੰ ਕਹਿਣ ਲੱਗਾ, ਪਿਛਲੇ ਛੇ ਮਹੀਨਿਆਂ ਤੋਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਨ ਲੱਗ ਪਿਆ ਸੀਗਾ ਵੀ ਕੋਈ ਬੰਦਾ, ਅੱਜ ਵੀ ਕਰਦਾ, ਕਿ ਕੋਈ ਬੰਦਾ ਤੇ ਹੈਗਾ ਜਿਹੜਾ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ ਹੈ, ਪੰਜਾਬ ਦੇ ਹਰ ਮੁੱਦੇ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ, ਸਰਕਾਰ ਨਾਲ ਲੜਦਾ। ਮੈਂ ਤੇ ਇਕੱਲਾ ਬੰਦਾ, ਮੈਨੂੰ ਤੇ ਵੀਹ ਹਥਕੰਡੇ ਵਰਤਦੇ ਨੇ ਚੁੱਪ ਕਰਾਉਣ ਲਈ, ਇਕੱਲਾ ਫਿਰ ਵੀ ਮੈਂ ਜਿੰਨੀ ਕੁ ਲੜਾਈ ਹੁੰਦੀ ਲੜਦਾ ਰਹਿੰਦਾ ਵਾਂ। ਤੁਸੀਂ ਕਮ ਸੇ ਕਮ ਆਪਣੇ ਲਾਮ ਲਸ਼ਕਰ ਦੇ ਨਾਲ ਸਰਕਾਰ ਦੇ ਨਾਲ ਲੜਦੇ ਤੇ ਹੋ, ਸਰਕਾਰ ਦੇ ਦੁਆਲੇ ਤੇ ਹੁੰਦੇ ਹੋ, ਮੈਂ ਇਸ ਕਰਕੇ ਤੁਹਾਡੀ ਇੱਜ਼ਤ ਕਰਦਾ। ਪਰ ਇਹਨਾਂ ਸਾਰੇ ਦਸ ਦਿਨਾਂ ਦੇ ਘਟਨਾਕ੍ਰਮ ਦੇ ਵਿੱਚ ਤੁਹਾਡਾ ਧਿਆਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਵੱਲ ਨਾ ਹੋ ਕੇ ਸਿਰਫ ਰੋਜ਼ ਪ੍ਰੈਸ ਵਾਰਤਾਲਾਪ ਕਿਵੇਂ ਕਰਨੀ ਆ, ਪ੍ਰੈਸ ਕਾਨਫਰੰਸ ਕਿਵੇਂ ਕਰਨੀ ਆ, ਇੱਧਰ ਹੀ ਤੁਹਾਡਾ ਜਿਹੜਾ ਸਾਰਾ ਧਿਆਨ ਲੱਗਿਆ ਰਿਹਾ। ਅੱਠ ਦਸ ਦਿਨ ਸੇਵਾ ਦੌਰਾਨ ਜਗ੍ਹਾ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ, ਮੈਂ ਸੱਚ ਕਹਿਣ ਲੱਗਾ ਜੇ ਸੁਣ ਲਓ ਤੁਸੀਂ ਤੇ, ਕਿ ਅੱਠਾਂ ਦਸਾਂ ਦਿਨਾਂ ਦੌਰਾਨ ਜਿਹੜੀ ਇਹ ਸੇਵਾ ਲੱਗੀ ਸਾਰ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਉਹਨਾਂ ਗੁਨਾਹ ਕਬੂਲੇ, ਜਿਹੜੇ ਉਹ ਕੋਈ ਘਿਰਨਾ ਦੇ ਪਾਤਰ ਬਣੇ, ਕਈਆਂ ਚੋਂ ਹਮਦਰਦੀ ਦੇ ਪਾਤਰ ਬਣੇ, ਕਈਆਂ ਚੋਂ ਦਲੇਰ ਬਣੇ, ਇਸ ਸੇਵਾ ਦੇ ਦੌਰਾਨ ਜਿਹੜੀ ਜਗ੍ਹਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਅਖਬਾਰਾਂ 'ਚ, ਚੈਨਲਾਂ ਦੇ ਉੱਪਰ, ਟੀਵੀ ਦੇ ਉੱਪਰ ਮਿਲਣੀ ਚਾਹੀਦੀ ਸੀ, ਜਿਹਦਾ ਪੰਜਾਬ ਦੀ ਮਾਨਸਿਕਤਾ ਤੇ ਵੀ ਅਸਰ ਹੋਣਾ ਸੀਗਾ, ਉਹ ਸਾਰੀ ਤੇ ਸਾਰੀ ਤੁਸੀਂ ਯੋਜਨਾਬੱਧ ਤਰੀਕੇ ਦੇ ਨਾਲ ਪੂਰਨ ਉਹਦੇ ਉੱਤੇ ਕਬਜ਼ਾ ਕਰ ਲਿਆ, ਇੱਕ ਇਸ਼ੂ ਬਣਾ ਦਿੱਤਾ ਨਰਾਇਣ ਸਿੰਘ ਚੌੜਾ ਵਰਸਸ ਬਿਕਰਮ ਸਿੰਘ ਮਜੀਠੀਆ। ਸਾਰੇ ਮਤਲਬ ਮੁੱਦੇ ਲੋਕਾਂ ਨੂੰ ਭੁੱਲ ਗਏ। ਮੈਂ ਤੇ ਇਹ ਕਹੂੰਗਾ ਕਿ ਇਹ ਜ਼ਬਰਦਸਤੀ ਤੁਸੀਂ ਜਿਹੜੀ ਜਗ੍ਹਾ ਲੈਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ ਜਗ੍ਹਾ ਨਹੀਂ ਥੀ ਮਗਰ जगह नहीं थी मगर मैं बना के बैठा हूं, जगह नहीं थी मगर मैं बना के बैठा हूं, मैं इस जगह से किसी को उठा के बैठा हूं। ਇਹ ਜਗ੍ਹਾ ਸਾਰ ਸੁਖਬੀਰ ਸਿੰਘ ਬਾਦਲ ਦੀ ਸੀ। ਦਸ ਦਿਨ ਉਹਨੇ ਜਿਹੜਾ ਸੰਤਾਪ ਉਹਦੀ ਮਾਨਸਿਕਤਾ ਤੇ ਕੀ ਬੀਤਿਆ ਹੋਊਗਾ, ਏਡੇ ਵੱਡੇ ਦੋਸ਼ ਉਹਨਾਂ ਦੇ ਉੱਤੇ ਲੱਗੇ ਆ। ਇਹ ਸਾਰੀ ਜਗ੍ਹਾ ਤੇ ਸਾਰੀ ਹਮਦਰਦੀ ਉਹਨਾਂ ਨੂੰ ਮਿਲਣੀ ਚਾਹੀਦੀ ਸੀ। ਮੈਂ ਤੁਹਾਡੀਆਂ ਸਾਰੀਆਂ ਇੰਟਰਵਿਊ ਸੁਣ ਰਿਹਾ, ਕੇਵਲ ਇਸ ਵੇਲੇ ਨਹੀਂ, ਮੈਂ ਪਿਛਲੇ ਛੇ ਮਹੀਨਿਆਂ ਤੋਂ ਤੁਹਾਨੂੰ ਬਰੀਕੀ ਨਾਲ ਸੁਣਦਾ ਵਾਂ। ਤੁਸੀਂ ਵਧੀਆ ਬੋਲਦੇ ਹੋ, ਇਹ 'ਚ ਕੋਈ ਸ਼ੱਕ ਨਹੀਂ ਕਿ ਵਧੀਆ ਕੰਮ ਕਰ ਰਹੇ ਹੋ ਪੰਜਾਬ ਲਈ। ਪਰ ਮੈਂ ਗੱਲ ਇਸ ਦੇ ਉੱਤੇ, ਇਹ ਜਿਹੜਾ ਐਪੀਸੋਡ ਸਾਰਾ ਹੋਇਆ ਇਹਦੇ ਉੱਤੇ ਗੱਲ ਕਰਨ ਲੱਗਾ। ਮੈਂ ਇਹਦੇ ਬਾਰੇ ਵੀ ਬੜੀ ਬਰੀਕੀ ਦੇ ਨਾਲ ਤੁਹਾਨੂੰ ਪਹਿਲੇ ਦਿਨ ਤੋਂ ਅੱਠਾਂ ਦਿਨਾਂ ਤੋਂ ਸੁਣ ਰਿਹਾ ਵਾਂ ਔਰ ਬੜੀ ਦੇਰ ਬਾਅਦ ਤੁਸੀਂ ਕਿਤੇ ਨਾ ਕਿਤੇ ਮੈਨੂੰ ਗਲਤ ਲੱਗੇ। ਤੁਸੀਂ ਕਹਿ ਰਹੇ ਹੋ, ਨੰਬਰ ਇੱਕ, ਇੱਕ ਇੱਕ ਕਰਕੇ ਗੱਲ ਕਰ ਲੈਨੇ ਆਪਾਂ। ਨੰਬਰ ਇੱਕ, ਤੁਸੀਂ ਕਹਿ ਰਹੇ ਹੋ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਦੇ ਉੱਤੇ ਗੋਲੀ ਨਹੀਂ ਚਲਾਈ, ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਵਾ। ਮੈਂ ਨਰਾਇਣ ਸਿੰਘ ਚੌੜਾ ਨੂੰ, ਮੈਂ ਆਪਣੀ ਗੱਲ ਕਰਦਾ, ਮੈਂ ਕੋਈ ਠੀਕ ਨਹੀਂ ਠਹਿਰਾ ਰਿਹਾ, ਮੈਂ ਕਿਸੇ ਗੱਲ 'ਚ ਉਸ ਨਹੀਂ ਪੈਂਦਾ ਵੀ ਗੋਲੀ ਮਾਰ ਕੇ ਕੋਈ ਵਧੀਆ ਕੰਮ ਕੀਤਾ ਜਾਂ ਗੋਲੀ ਚਲਾ ਕੇ ਬਹੁਤ ਵਧੀਆ ਕੰਮ ਕੀਤਾ ਵਾ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਣ ਦਾ ਤੁਹਾਨੂੰ ਬਹੁਤ ਗੁੱਸਾ ਆਇਆ, ਅੱਜ ਤੁਹਾਡਾ ਮਨ ਭਰਿਆ। ਮੈਂ ਸਮਝਦਾ ਤੁਹਾਡੀ ਰਿਸ਼ਤੇਦਾਰੀ ਹੈ, ਤੁਸੀਂ ਬੱਚਿਆਂ ਦਾ ਵੀ ਹਵਾਲਾ ਦਿੱਤਾ ਉਹਨਾਂ ਦਾ, ਬੱਚੇ ਸਾਰਿਆਂ ਦੇ ਸਾਂਝੇ ਨੇ। ਮੈਂ ਤੁਹਾਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਪਰ ਜਿਹੜੇ ਪਾਠ ਕਰਦੇ ਲੋਕਾਂ ਦੇ ਉੱਤੇ ਤੁਹਾਡੀ ਸਰਕਾਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਦੇ ਉੱਤੇ ਗੋਲੀ ਚਲਾ ਕੇ ਇੱਥੇ ਤੇ ਲੱਗੀ ਨਹੀਂ ਨਾ, ਉੱਥੇ ਤੇ ਮਾਰ ਦਿੱਤਾ ਗਿਆ ਸੀਗਾ, ਉਹ ਗੁਨਾਹ ਸ੍ਰੀ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫ ਹੋ ਸਕਦੇ ਆ ਇਕੱਲੇ ਮਾਫੀ ਮੰਗਣ ਦੇ ਨਾਲ? ਕੀ ਉਹਨਾਂ ਨੂੰ ਮਾਫ ਕਰ ਦਿੱਤੇ ਜਾਣਾ ਚਾਹੀਦਾ ਵਾ? ਨੰਬਰ ਦੋ, ਫਿਰ ਤੁਸੀਂ ਕਹਿ ਰਹੇ ਹੋ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਮੇਰਾ ਇੱਕ ਛੋਟਾ ਜਿਹਾ ਸਵਾਲ ਆ ਤੁਹਾਨੂੰ, ਉਹਨੇ ਗੋਲੀ ਚਲਾਈ ਆ, ਗੁਰੂ ਸਾਹਿਬ ਦੀ ਮਿਹਰ ਰਹੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹਨਾਂ ਨੂੰ ਵੱਜੀ ਨਹੀਂ। ਉਹਨੂੰ ਤੁਸੀਂ ਕਹਿ ਰਹੇ ਹੋ ਐਸਜੀਪੀਸੀ ਨੇ ਮੰਗ ਰੱਖ ਦਿੱਤੀ ਕਿ ਉਹਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਤੁਸੀਂ ਚਲਾ ਕੇ ਕਈ ਬੰਦੇ ਮਾਰ ਦਿੱਤੇ, ਤੁਹਾਡੀ ਸਰਕਾਰ ਵੇਲੇ ਆਰਡਰ ਆਏ, ਫਿਰ ਤੁਹਾਡੀ ਸਰਕਾਰ ਦੇ ਸਾਰੇ ਮੰਤਰੀ ਸਮੇਤ ਮੁੱਖ ਮੰਤਰੀ ਦੇ ਕਿਉਂ ਨਹੀਂ ਪੰਥ ਚੋਂ ਛੇਕ ਦਿੱਤੇ ਜਾਣੇ ਚਾਹੀਦੇ ਸੀਗੇ? ਉਹ ਵੀ ਬੰਦੇ ਤੇ ਪਾਠ ਕਰ ਰਹੇ ਸੀ, ਗੁਰੂ ਮਹਾਰਾਜ ਨੂੰ ਧਿਆ ਰਹੇ ਸੀਗੇ, ਉਹਨਾਂ ਲੋਕਾਂ ਦੇ ਉੱਤੇ ਵੀ ਤੇ ਗੋਲੀ ਚੱਲੀ ਆ ਨਾ। ਫਿਰ ਤੁਸੀਂ ਕਿਹਾ ਕਿ ਗੁਰੂ ਘਰ ਕੋਈ ਵੀ ਜਿਹੜਾ ਆਇਆ ਹੋਵੇ ਉਹਨੂੰ ਮਾਰਨ ਦਾ ਇਰਾਦਾ ਲੈ ਕੇ ਕਦੀ ਨਹੀਂ ਆਉਣਾ ਚਾਹੀਦਾ, ਗੁਰੂ ਘਰ ਤੇ ਹਰ ਬੰਦਾ ਨਿਮਾਣਾ, ਤੁਸੀਂ ਜਿਹੜੇ ਜਿਹੜੇ ਲਫ਼ਜ਼ ਵਰਤਦੇ ਸੀਗੇ ਮੇਰੇ ਵੀ ਦਿਲ ਨੂੰ ਲੱਗੇ ਕਿ ਗੁਰੂ ਘਰ ਤੇ ਬੜੇ ਕੂਕਰ ਬਣ ਕੇ ਆਈਦਾ ਵਾ, ਬੜੇ ਗੁਨਾਹੀਏ ਬਣ ਕੇ ਆਈਦਾ ਵਾ, ਉੱਥੇ ਗੁਰੂ ਘਰ ਦੇ ਵਿੱਚ ਕਿਸੇ ਦੇ ਉੱਤੇ ਹਮਲਾ ਨਹੀਂ ਕੀਤਾ ਜਾਣਾ ਚਾਹੀਦਾ, ਭਾਵੇਂ ਉਹ ਬੰਦਾ ਦੋਸ਼ੀ ਹੋਵੇ, ਭਾਵੇਂ ਉਹ ਬੰਦਾ ਸਾਧ ਹੋਵੇ ਤੇ ਭਾਵੇਂ ਚੋਰ ਹੋਵੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਕੁਝ ਸਾਲ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਬੰਦਾ ਬੇਅਦਬੀ ਕਰਨ ਲਈ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਜੰਗਲਾ ਟੱਪ ਗਿਆ ਸੀਗਾ। ਉਹਨੂੰ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਉਹ ਤੋਂ ਜਾਂਚ ਹੋਣੀ ਚਾਹੀਦੀ ਸੀਗੀ ਕਿ ਕੌਣ-ਕੌਣ ਇਹਦੇ ਪਿੱਛੇ ਹੈ, ਕਿਹਨੇ ਇਹਨੂੰ ਭੇਜਿਆ, ਕਿਹੜੀ ਸਾਜ਼ਿਸ਼ ਦੇ ਅਧੀਨ ਇਹ ਇੱਥੇ ਆਇਆ। ਇਹ ਸਾਰੀ ਜਾਂਚ ਕਰਨ ਦੀ ਬਜਾਏ ਉੱਥੇ ਐਸਜੀਪੀਸੀ ਮੁਲਾਜ਼ਮਾਂ ਨੇ ਤੇ ਉਹਨੂੰ ਕੁੱਟ-ਕੁੱਟ ਕੇ ਉੱਥੇ ਮਾਰ ਦਿੱਤਾ ਸੀਗਾ, ਲੋਕਾਂ ਨੇ ਮਾਰ ਦਿੱਤਾ ਸੀਗਾ। ਫਿਰ ਗੁਰੂ ਘਰ 'ਚ ਕੁੱਟਣ ਦੀ ਜਗ੍ਹਾ ਉੱਥੋਂ ਉਹਦੀ ਜਾਨ ਜਿਹੜੀ ਲੈ ਲਈ ਗਈ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਫਿਰ ਕੁੱਟਣ ਵਾਲੇ ਤੇ ਸਾਰੇ ਪੰਥ ਦੇ ਵਿੱਚੋਂ ਛੇਕ ਦੇਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਮਾਰ ਦਿੱਤਾ ਸੀ, ਉਹਦੀ ਜਾਂਚ ਵੀ ਨਹੀਂ ਹੋਣ ਦਿੱਤੀ। ਸਭ ਤੋਂ ਵੱਡੀ ਕੁਤਾਹੀ ਤੇ ਇਹ ਕੀਤੀ ਵੀ ਇਹਦੇ ਪਿੱਛੇ ਕੌਣ ਹੈ, ਬੇਅਦਬੀਆਂ ਕੌਣ ਕਰਾ ਰਿਹਾ। ਉਸ ਬੰਦੇ ਨੂੰ ਆਪਾਂ ਜਾਣਨ, ਉਹਨੂੰ ਪੁੱਛਣ ਦੀ ਬਜਾਏ ਉੱਥੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀਗਾ। ਸੁਖਬੀਰ ਜੀ ਤੇ ਵੀ ਤੇ ਇਹੋ ਦੋਸ਼ ਲੱਗੇ ਆ ਕਿ ਬੇਅਦਬੀ ਦੇ ਦੋਸ਼ ਲੱਗੇ ਆ, ਫਿਰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਤੇ ਅੱਜ ਤੱਕ ਕਿਸੇ ਨੇ ਮੰਗ ਨਹੀਂ ਕੀਤੀ। ਫਿਰ ਨਰੈਣ ਸਿੰਘ ਚੌੜੇ ਨੂੰ ਵੀ ਪੰਥ ਚੋਂ ਕਿਉਂ ਛੇਕਿਆ ਜਾਵੇ? ਉਹਦੇ ਮਨ 'ਚ ਕੋਈ ਗੁੱਸਾ ਸੀਗਾ, ਉਹਨੇ ਕੱਢਿਆ। ਮਜੀਠੀਆ ਸਾਹਿਬ, ਆਪਾਂ ਨਰੈਣ ਸਿੰਘ ਚੌੜੇ ਨੂੰ ਸਜ਼ਾ ਦਿਵਾਉਣ ਨਾਲੋਂ ਇਸ ਪਹਿਲੂ ਦੇ ਉੱਤੇ ਕੰਮ ਕਿਉਂ ਨਹੀਂ ਕਰ ਰਹੇ ਕਿ ਲੋਕਾਂ ਦੇ ਮਨ ਦੇ ਵਿੱਚ ਇੰਨਾ ਗੁੱਸਾ ਕਿਉਂ ਹੈ? ਸੁਖਬੀਰ ਸਿੰਘ ਬਾਦਲ ਦੇ ਜਿਹੜੇ ਗੁਨਾਹਨਾਮੇ ਕਬੂਲੇ ਗਏ ਆ, ਮੈਨੂੰ ਤੇ ਇੱਕ ਬੰਦੇ ਨੇ ਕਿਹਾ ਸੀਗਾ ਕਿ ਜੋ ਜੋ ਗੁਨਾਹ ਜਿਹੜੇ ਹੋਏ ਆ ਪੰਜਾਬ ਦੇ ਵਿੱਚ, ਜੋ ਜੋ ਗੁਨਾਹ ਜਿਹੜੇ ਕਬੂਲੇ ਗਏ ਆ, ਉਹਨਾਂ ਗੁਨਾਹ ਨੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਦੇ ਵਿੱਚ ਘਰ ਘਰ ਦੇ ਵਿੱਚ ਨਰੈਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ, ਬਹੁ ਗਿਣਤੀ ਘਰਾਂ ਦੇ ਵਿੱਚ ਨਰੈਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ। ਆਪਣਾ ਧਿਆਨ ਤੇ ਇਹਨਾਂ ਚੀਜ਼ਾਂ ਤੇ ਹੋਣਾ ਚਾਹੀਦਾ ਕਿ ਜਿਹੜਾ ਗੁੱਸਾ ਸਾਧ ਨਰੈਣ ਸਿੰਘ ਚੌੜੇ ਦੇ ਵਰਗੇ ਲੋਕਾਂ ਦੇ ਮਨ ਦੇ ਵਿੱਚ ਆ, ਉਸ ਗੁੱਸੇ ਨੂੰ ਠੰਡਾ ਕਿਵੇਂ ਕਰਨਾ ਹੈ, ਪੰਜਾਬ ਦੇ ਲੋਕ ਜਿਹੜੇ ਪੰਥ ਹਿਤੈਸ਼ੀ ਉਹਨਾਂ ਨੂੰ ਸ਼ਾਂਤ ਕਿਵੇਂ ਕਰਨਾ ਵਾ, ਆਪਾਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ, ਤੁਹਾਡਾ ਜਿਹੜਾ ਤੇ ਪਾਰਟੀ ਦਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ। ਉਲਟਾ ਆਪਾਂ ਬਲਦੀ ਦੇ ਵਿੱਚ ਹੋਰ ਤੇਲ ਪਾ ਰਹੇ ਆ। ਤੁਹਾਨੂੰ ਵੀ ਸੇਵਾ ਲੱਗੀ ਸੀ, ਸੇਵਾ ਬੜੇ ਪਿਆਰ ਦੇ ਨਾਲ ਤੇ ਹਲੀਮੀ ਨਾਲ ਕਰਨੀ ਚਾਹੀਦੀ ਸੀਗੀ। ਸੇਵਾ ਤੁਹਾਡੀ ਜਗ੍ਹਾ ਸੇਵਾ ਤੁਸੀਂ ਕਰਦੇ ਤੇ ਇਹਦੇ ਉੱਤੇ ਆਤਮ ਮੰਥਨ ਕਰਦੇ, ਸੇਵਾ ਕਰਦੇ ਕਰਦੇ ਸ਼ਾਂਤ ਹੋ ਕੇ ਕਿ ਕਿਵੇਂ ਅਕਾਲੀ ਦਲ ਨੂੰ ਜਿਹੜਾ ਉਹ ਦੁਬਾਰਾ ਉਭਾਰਿਆ ਜਾ ਸਕਦਾ ਵਾ, ਕਿਵੇਂ ਅਕਾਲੀ ਦਲ ਲੋਕਾਂ ਦੀ ਫਿਰ ਜਿਹੜੀ ਬਹੁਤ ਫੇਵਰੇਟ ਪਸੰਦੀਦਾ ਪਾਰਟੀ ਜਿਹੜੀ ਬਣ ਸਕਦੀ ਹੈ। ਪਰ ਆਪਾਂ ਸੇਵਾ ਕਰਨ ਦੀ ਬਜਾਏ ਰੋਜ਼ ਹੀ ਆਪਾਂ ਇੰਨੇ ਗਰਮ ਪ੍ਰੈਸ ਕਾਨਫਰੰਸਾਂ ਕੀਤੀਆਂ। ਮੈਂ ਤੇ ਤੁਹਾਡੇ ਲਈ ਇਹ ਚਾਰ ਲਾਈਨਾਂ ਬਾਬੇ ਬੁੱਲੇ ਸ਼ਾਹ ਦੀਆਂ ਕਹਿਣ ਲੱਗਾ ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਟੁੱਬੀਆਂ ਲਾਈਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਹੱਜ ਕਰਾਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਪੰਧ ਪੜਾਈਏ, ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ। ਹੁਣੀ ਆਪਾਂ ਹੰਕਾਰ ਮੁਕਾ ਦਈਏ, ਹੁਣੀ ਆਪਾਂ ਆਪਣੇ ਮਨ ਦੇ ਵਿੱਚੋਂ ਗੁੱਸਾ ਕੱਢ ਦਈਏ। ਇੱਕ ਚੀਜ਼ ਮੈਂ ਹਮੇਸ਼ਾ ਨੋਟ ਕਰਦਾ ਕਿ ਤੁਸੀਂ ਹਰ ਉਸ ਬੰਦੇ ਦੇ ਖਿਲਾਫ ਬੋਲਦੇ ਹੋ, ਚਾਹੇ ਉਹਦੇ ਚ ਗੈਂਗਸਟਰ ਹੋਣ, ਚਾਹੇ ਉਹਦੇ ਵਿੱਚ ਗਰਮ ਖਿਆਲੀ ਹੋਣ, ਚਾਹੇ ਉਹਦੇ ਵਿੱਚ ਖਾਲਿਸਤਾਨੀ ਹੋਣ, ਤੁਸੀਂ ਸਿਰਫ ਹਰ ਉਸ ਤੁਸੀਂ ਉਸ ਬੰਦੇ ਦੇ ਖਿਲਾਫ ਜ਼ਰੂਰ ਬੋਲਦੇ ਹੋ। ਸ਼ਾਇਦ ਵੀ ਇਸ ਕਰਕੇ ਮੇਰੀ ਮਨਸ਼ਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਤੁਹਾਡੀ ਜਿਹੜੀ ਸਿਕਿਉਰਿਟੀ ਉਹ ਬਚੀ ਰਵੇ ਤੇ ਤੁਹਾਡੀ ਸਿਕਿਉਰਿਟੀ ਵਧੀ ਵਧੀ ਰਵੇ, ਹਰ ਵੇਲੇ ਵਧੀ ਜਾਵੇ। ਇਸ ਮਨਸ਼ਾ ਦੇ ਨਾਲ ਜੇ ਤੁਸੀਂ ਬੋਲਦੇ ਹੋ ਤਾਂ ਮੈਂ ਤੁਹਾਨੂੰ ਇੱਕ ਸਲਾਹ ਦੇਣ ਲੱਗਾ ਕਿ ਮੇਰੀ ਇੱਕ ਸਲਾਹ ਹੈ ਤੁਹਾਨੂੰ, ਬਹੁਤ ਵਧੀਆ ਲੀਡਰ ਹੋ, ਬਹੁਤ ਵਧੀਆ ਪਿਛਲੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ, ਸਿਕਿਉਰਿਟੀ ਦੇ ਚੱਕਰ ਦੇ ਵਿੱਚ ਪੰਜਾਬ ਦਾ ਦੂਜਾ ਬਿੱਟਾ ਨਾ ਬਣ ਜਾਇਓ। ਮਤਲਬ ਲੋਕਾਂ ਦੇ ਲੈਣੇ ਦੇਣੇ ਨਾਲ ਕੁਝ ਨਹੀਂ, ਸਿਰਫ ਸਿਕਿਉਰਿਟੀ ਨਾਲ ਮਤਲਬ ਨਾ ਰਹਿ ਜਾਵੇ ਇਹਨਾਂ ਸਾਰੀਆਂ ਚੀਜ਼ਾਂ ਦਾ। ਸੋ ਜਿਹੜੇ ਮੁੱਦੇ ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਜਿਹੜੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੰਮ ਕਰਦੇ ਹੋ, ਉਹਨਾਂ ਦੇ ਉੱਤੇ ਸੁਹਿਰਦ ਰਹੋ। ਜੇ ਸਿਕਿਉਰਿਟੀ ਹੈਗੀ ਸੀ ਤੇ ਗੋਲੀ ਤੇ ਤਾਂ ਵੀ ਚੱਲ ਗਈ, ਜੇ ਰੱਬ ਨੇ ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦੇਣਾ ਤੇ ਕੱਖ ਨਹੀਂ ਹੋਣਾ ਮਜੀਠੀਆ ਸਾਹਿਬ ਤੁਹਾਨੂੰ, ਫਿਰ ਤੁਹਾਡਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਸੋ ਮੇਰਾ ਇਹ ਮੰਨਣਾ ਕਿ ਉਸ ਚੱਕਰ ਦੇ ਵਿੱਚ ਕਿਤੇ ਸਿਕਿਉਰਿਟੀ ਦੇ ਚੱਕਰ 'ਚ ਨਾ ਆਪਾਂ ਇਹ ਸਾਰਾ ਤਾਣਾ ਬਾਣਾ ਰਚੀ ਜਾਈਏ। ਅੱਠ ਦਿਨਾਂ ਤੋਂ ਲਗਾਤਾਰ ਤੁਸੀਂ ਨਰੈਣ ਸਿੰਘ ਚੌੜੇ ਦੀਆਂ ਸੀਸੀਟੀਵੀ ਫੁਟੇਜ ਵੱਖ-ਵੱਖ ਤਰੀਕੇ ਦੇ ਨਾਲ, ਵੱਖ-ਵੱਖ ਪਾਰਟ ਦੇ ਨਾਲ ਜਾਰੀ ਕਰਦੇ ਨਜ਼ਰ ਆ ਰਹੇ ਹੋ। ਉਹ ਕਿਸ ਕਿਸ ਨੂੰ ਮਿਲਿਆ, ਕਿਹਨੂੰ ਕਿਹਨੂੰ ਉਹਨੇ ਜੱਫੀ ਪਾਈ, ਜਿਸ ਜਿਸ ਨਾਲ ਉਹ ਮਿਲਿਆ, ਤੁਸੀਂ ਸਾਰੇ ਹੀ ਉਹ ਦੋਸ਼ੀ ਠਹਿਰਾ ਦਿੱਤੇ, ਸਾਰਿਆਂ ਨੂੰ ਉਹਦੇ ਵਿੱਚ ਦੋਸ਼ੀ ਬਣਾ ਕੇ ਰੱਖ ਦਿੱਤਾ। ਉਹਦੇ ਵਿੱਚ ਇੱਕ ਐਸਪੀ ਵੀ ਸਾਡੇ ਸ਼ਹਿਰ ਦਾ ਸੀਗਾ, ਉਹਨੂੰ ਵੀ ਤੁਸੀਂ ਕਹਿੰਦੇ ਹੋ ਵੀ ਇਹ ਦੋਸ਼ੀ, ਇਹਨੇ ਉਹਦੇ ਨਾਲ ਹੱਥ ਮਿਲਾਇਆ। ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਮਜੀਠੀਆ ਸਾਹਿਬ, ਆਪਣੇ ਆਪ ਹੀ ਪੁੱਛ ਲਓ ਆਪਣੇ ਆਪ ਨੂੰ, ਲੋਕਾਂ ਨੂੰ ਜਵਾਬ ਨਾ ਦਿਓ, ਕੀ ਸਾਰ ਨਰੈਣ ਸਿੰਘ ਚੌੜਾ ਉਸ ਦੌਰਾਨ ਤੁਹਾਡੇ ਸਾਹਮਣੇ ਆ ਜਾਂਦਾ, ਤੁਹਾਡੇ ਅੱਗੇ ਹੱਥ ਕਰਦਾ ਤੇ ਕੀ ਤੁਸੀਂ ਉਹਦੇ ਨਾਲ ਹੱਥ ਨਾ ਮਿਲਾਉਂਦੇ? ਕੀ ਤੁਸੀਂ ਹੱਥ ਪਰਾਂ ਕਰ ਲੈਂਦੇ? ਇਹ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛ ਲਿਓ ਤੇ ਆਪਣੇ ਆਪ ਨੂੰ ਇਸ ਚੀਜ਼ ਦਾ ਜਵਾਬ ਦੇ ਦਿਓ। ਫਿਰ ਹੱਥ ਮਿਲਾ ਕੇ ਕੀ ਤੁਸੀਂ ਵੀ ਦੋਸ਼ੀ ਹੋ ਜਾਣਾ ਸੀ? ਤੁਸੀਂ ਸਿਰਫ ਇਹ ਮੁੱਦਾ, ਇਹ ਗੋਲੀ ਵਾਲਾ ਮੁੱਦਾ ਸਿਰਫ ਕੈਸ਼ ਕਰਨ ਲਈ ਸੱਤ ਦਿਨ ਜਿਹੜੀ ਐਸਜੀਪੀਸੀ ਨੇ ਪੁਲਿਸ ਨੂੰ ਫੁਟੇਜ ਦੇਣੀ ਸੀ ਉਹ ਦੇਣ ਹੀ ਨਹੀਂ ਦਿੱਤੀ ਉਹਨੂੰ ਬਾਏ ਪਾਰਟ, ਤੁਸੀਂ ਉਹਨੂੰ ਬਾਰ-ਬਾਰ ਵਿਖਾਉਂਦੇ ਰਹੇ ਵੀ ਇਹਨੂੰ ਸਿਰਫ ਮੈਂ ਹੀ ਵਿਖਾਵਾਂ। ਉਹਦਾ ਕੋਈ ਲੋਕਾਂ ਦੇ ਉੱਪਰ ਬਹੁਤਾ ਪੋਜ਼ਿਟਿਵ ਅਸਰ ਨਹੀਂ ਗਿਆ ਤੁਹਾਡਾ। ਜਿਹੜਾ ਪੁਲਿਸ ਨੇ ਉਹ ਆਰਡਰ ਲਏ ਨਾ ਇੱਕ ਕੋਰਟ ਤੋਂ, ਮੈਨੂੰ ਨਹੀਂ ਪਤਾ ਉਹ ਸਹੀ ਹੈ ਗਲਤ ਹੈ, ਕਿਸ ਤਰੀਕੇ ਲਏ ਗਏ, ਜਿਹੜੇ ਆਰਡਰ ਲਏ ਗਏ ਵੀ ਸਾਨੂੰ ਐਸਜੀਪੀਸੀ ਨੇ ਫੁਟੇਜ ਨਹੀਂ ਦਿੱਤੀ, ਉਹਦੇ ਵਿੱਚ ਵੀ ਤੁਹਾਨੂੰ ਵਿਲਨ ਜਿਹੜਾ ਉਹ ਬਣਾਇਆ ਗਿਆ ਵਾ। ਬਲਕਿ ਇਹਦੇ ਉਲਟ ਜੇ ਤੁਸੀਂ ਚਾਹੁੰਦੇ ਸੀ ਨਾ, ਉਹਦੇ ਉਲਟ ਹੋਇਆ ਸਾਰਾ ਕੁਝ।
ਤੁਸੀਂ ਹਮਦਰਦੀ ਤੇ ਗੁੱਸਾ ਜਿਹੜਾ ਲੋਕਾਂ ਦੇ ਪ੍ਰਤੀ, ਨਰੈਣ ਸਿੰਘ ਚੌੜੇ ਦੇ ਪ੍ਰਤੀ ਭਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਇਸ ਗੱਲ ਨੂੰ ਲਿਆ ਕਿ ਲੋਕਾਂ ਸਿੱਖਾਂ ਦੇ ਮਨ ਦੇ ਵਿੱਚ ਗੁੱਸਾ ਵਾ, ਇਹਨੂੰ ਸ਼ਾਂਤ ਕਰਨਾ ਪਊਗਾ, ਇਹਦੇ ਉੱਤੇ ਕੰਮ ਕਰਨਾ ਪਊਗਾ, ਕਿਉਂਕਿ ਲੋਕਾਂ 'ਚ ਤੇ ਪਹਿਲਾਂ ਵੀ ਇਹ ਧਾਰਨਾ ਵਾ ਕਿ ਐਸਜੀਪੀਸੀ 'ਚ ਤੁਹਾਡੇ ਤੇ ਸਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੇ ਇਸ ਕਰਕੇ ਛੇ ਸੱਤ ਦਿਨ ਫੁਟੇਜ ਨਹੀਂ ਦਿੱਤੀ ਗਈ। ਪਹਿਲਾਂ ਤੁਹਾਨੂੰ ਚੈੱਕ ਕਰਾਈ ਜਾਂਦੀ ਸੀ, ਤੁਹਾਡੀ ਟੀਮ ਚੈੱਕ ਕਰਦੀ ਸੀ, ਉਹਦੇ ਨਾਲ ਕਿਹਨੂੰ ਕਿਹਨੂੰ ਬਦਨਾਮ ਕੀਤਾ ਜਾ ਸਕਦਾ, ਕਿਹਨੂੰ ਕਿਹਨੂੰ ਭੰਡਿਆ ਜਾ ਸਕਦਾ, ਕਿਹੜੀ ਕਿਹੜੀ ਚੀਜ਼ ਨੂੰ ਕੈਸ਼ ਕੀਤਾ ਜਾ ਸਕਦਾ, ਉਹ ਸਾਰੇ ਤੁਸੀਂ ਟੋਟੇ ਕੱਢ ਕੱਢ ਕੇ ਵਾਰੀ-ਵਾਰੀ ਉਹਦੇ ਉੱਤੇ ਚਲਾਉਂਦੇ ਰਹੇ ਹੋ। ਇਸ ਫੁਟੇਜ ਦੇ ਵਿੱਚ ਤੇ ਇਹ ਵੀ ਆ ਜਾਣਾ ਸੀਗਾ ਕਿ ਸਾਰ ਨਰੈਣ ਸਿੰਘ ਚੌੜਾ ਐਸਜੀਪੀਸੀ ਦੇ ਪ੍ਰਧਾਨ ਸਾਰ ਹਰਜਿੰਦਰ ਸਿੰਘ ਧਾਮੀ ਨੂੰ ਦੁੱਖ ਭੰਜਣੀ ਬੇਰੀ ਦੇ ਹੇਠਾਂ ਮਿਲੇ ਸੀਗੇ। ਫਿਰ ਤੁਸੀਂ ਉਹ ਵੀ ਦੋਸ਼ੀ ਬਣ ਜਾਂਦੇ ਨੇ ਇਹਦੇ ਨਾਲ, ਜਿਵੇਂ ਤੁਸੀਂ ਇੱਕ ਐਸਪੀ ਤੇ ਸੀਪੀ ਨੂੰ ਵੀ ਕਹੀ ਜਾਂਦੇ ਸਾਰੇ ਦੋਸ਼ੀ ਆ, ਵੀ ਕਮਿਸ਼ਨਰ ਪੁਲਿਸ ਵੀ ਦੋਸ਼ੀ ਆ, ਐਸਪੀ ਨੇ ਹੱਥ ਮਿਲਾਇਆ ਉਹ ਵੀ ਦੋਸ਼ੀ ਆ। ਧਾਮੀ ਸਾਹਿਬ ਨੇ ਚੌੜਾ ਨੂੰ ਮਿਲਣ ਤੇ ਤੁਸੀਂ ਪਤਾ ਕੀ ਕਹਿੰਦੇ ਹੋ ਕਿ ਇਹ ਧਾਮੀ ਸਾਹਿਬ ਨੇ ਤੇ ਸਾਰਿਆਂ ਨੂੰ ਮਿਲਣਾ ਜੀ, ਇਹ ਮਿਲ ਸਕਦੇ ਆ, ਮਤਲਬ ਤੁਮ ਕਰੋ ਤੋ ਰਾਸ ਲੀਲਾ, ਹਮ ਕਰੇ ਤੋ ਕਰੈਕਟਰ ਢੀਲਾ, ਮਤਲਬ ਤੁਸੀਂ ਮਿਲ ਸਕਦੇ ਹੋ। ਨਰੈਣ ਸਿੰਘ ਚੌੜੇ ਨੇ ਉਸ ਤੋਂ ਬਾਅਦ ਕੀ ਕੀਤਾ? ਧਾਮੀ ਸਾਹਿਬ ਨੂੰ ਤੁਸੀਂ ਮਰਜ਼ੀ ਨਾਲ ਕਲੀਨ ਚਿੱਟ ਵੀ ਦੇਈ ਜਾਂਦੇ ਹੋ। ਹੁਣ ਸੱਚਾਈ ਇਹ ਹੈ ਮਜੀਠੀਆ ਸਾਹਿਬ, ਸੁਣਿਓ ਔਰ ਉਹਦੇ ਉੱਤੇ ਗੌਰ ਕਰਿਓ, ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਿਓ। ਇਹ ਚੌੜੇ ਦੇ ਵਿੱਚ ਜਿਹੜਾ ਸਾਰ ਨਰੈਣ ਸਿੰਘ ਚੌੜਾ ਵਾ, ਜਿਹਨੂੰ ਪੰਥ ਚੋਂ ਛੇਕਣ ਦੀ ਤੁਸੀਂ ਮੰਗ ਕਰਦੇ ਹੋ, ਮੈਂ ਤੁਹਾਨੂੰ ਦੱਸਣ ਲੱਗਾ ਕਿ ਤੁਹਾਡੀ ਐਸਜੀਪੀਸੀ ਦੇ ਕਈ ਮੁਲਾਜ਼ਮ ਜਿਹੜੇ ਸਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਮੌਜੂਦ ਸੀਗੇ, ਜੋ ਮੇਰੇ ਧਿਆਨ ਚ ਆਇਆ ਤੇ ਜੋ ਪੁਲਿਸ ਨੇ ਮੈਨੂੰ ਦੱਸਿਆ ਵਾ ਕਿ ਪੁਲਿਸ ਦੀਆਂ ਮਿੰਨਤਾਂ ਕਰਦੇ ਰਹੇ ਕਿ ਸਾਡੇ ਬਿਆਨ ਨਾ ਲਿਓ, ਸਾਨੂੰ ਕਿਸੇ ਗਵਾਹੀ 'ਚ ਨਾ ਰਖਾਇਓ ਚੌੜੇ ਸਾਰ ਨਰੈਣ ਸਿੰਘ ਚੌੜੇ ਦੇ ਖਿਲਾਫ। ਇਹ ਤੁਹਾਡੇ ਐਸਜੀਪੀਸੀ ਵਾਲੇ ਕਹਿੰਦੇ ਰਹੇ ਨੇ ਉਹਨਾਂ ਨੂੰ। ਅੱਗੇ ਆਓ, ਸੱਚਾਈ ਪਤਾ ਕੀ ਆ ਮਜੀਠੀਆ ਸਾਹਿਬ, ਸੁਣਿਓ। ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਵੇਲੇ ਜਿਹੜੇ ਮੌਜੂਦ ਲੋਕ ਸੀ, ਮੈਨੂੰ ਉਹਨਾਂ ਨੇ ਦੱਸਿਆ, ਫਿਰ ਮੈਂ ਪੁਲਿਸ ਤੋਂ ਇਹਦੀ ਪੁਸ਼ਟੀ ਕੀਤੀ ਕਿ ਨਰੈਣ ਸਿੰਘ ਚੌੜੇ ਨੇ ਅਕਾਲ ਤਖਤ ਦੇ ਸਾਹਿਬ ਇੱਕ ਨੁੱਕਰ ਦੇ ਉੱਤੇ ਜਾ ਕੇ, ਤੁਹਾਡੀ ਸੀਸੀਟੀਵੀ ਫੁਟੇਜ ਆ ਜਾਣਾ ਸਾਰਾ ਜਿਹੜੀ ਤੁਸੀਂ ਪੁਲਿਸ ਨੂੰ ਦੇ ਦੇਣੀ ਆ ਨਾ, ਉਹਦੇ ਵਿੱਚ ਫਿਰ ਮੈਨੂੰ ਇੱਕ ਪੁਲਿਸ ਅਫਸਰ ਨੇ ਵੀ ਪੁਸ਼ਟੀ ਕੀਤੀ ਕਿ ਨਰੈਣ ਸਿੰਘ ਚੌੜੇ ਨੇ ਦੋ ਪਰਚੀਆਂ ਪਾਈਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇੱਕ 'ਚ ਲਿਖਿਆ ਸੀ ਮਾਫੀ, ਇੱਕ 'ਚ ਲਿਖਿਆ ਸੀ ਸੋਧਾ। ਉਹਦੇ ਹੱਥ ਫਿਰ ਕਿਤੇ ਸੋਧੇ ਵਾਲੀ ਜਿਹੜੀ ਉਹ ਪਰਚੀ ਆ ਗਈ। ਮੈਂ ਇਸ ਗੱਲ ਦਾ ਹਾਮੀ ਨਹੀਂ ਆ ਕਿ ਕਿਸੇ ਦੀ ਪਰਚੀ ਨਿਕਲ ਆਵੇ, ਉਹਨੂੰ ਗੋਲੀ ਮਾਰ ਦਿੱਤੀ ਜਾਵੇ। ਬਾਕੀ ਤੁਸੀਂ ਸੀਸੀਟੀਵੀ ਪੂਰੀ ਜਿਹੜੀ ਉਹ ਫੁਟੇਜ ਦਿਓ ਤੇ ਸਾਰਾ ਕੁਝ ਹੀ ਸਾਫ਼ ਹੋ ਜਾਣਾ, ਉਹਦੇ 'ਚ ਕਲੀਅਰ ਹੋ ਜਾਣਾ ਵਾ। ਮੈਂ ਤੇ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹਨੂੰ ਤੁਸੀਂ ਪੰਥ ਚੋਂ ਛੇਕਣ ਦੀਆਂ ਗੱਲਾਂ ਕਰਦੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਵੀ ਪੰਥ ਤੋਂ ਬੇਮੁਖ ਆ, ਦਰਬਾਰ ਸਾਹਿਬ ਦਾ ਦੋਖੀ ਆ, ਉਹ ਵੀ ਗੁਰੂ ਦੇ ਭੈ 'ਚ ਰਹਿਣ ਵਾਲਾ ਬੰਦਾ ਵਾ। ਉਹਨੇ ਪਰਚੀ ਗਲਤ ਪਾਈ, ਇਹ ਮਾਨਸਿਕਤਾ ਸੀ ਉਹਦੀ ਜਾਂ ਕੁਝ ਵੀ ਸੀਗਾ, ਉਹਨੇ ਵੀ ਗੁਰੂ ਘਰ ਜਾ ਕੇ ਪਰਚੀ ਪਾਈ ਵੀ ਮੈਂ ਇਹ ਕੰਮ ਕਰਾਂ ਜਾਂ ਨਾ ਕਰਾਂ। ਇੱਕ ਗੱਲ ਕਹਾਂ ਮੈਂ ਤੁਹਾਨੂੰ, ਮੈਂ ਤੁਹਾਨੂੰ ਇੱਕ ਗੱਲ ਇਮਾਨਦਾਰੀ ਨਾਲ ਕਹਿਣਾ ਵੀ ਤੁਹਾਡੇ ਤੁਸੀਂ ਜੋ ਕੀਤਾ ਨਾ ਇਸ ਕੇਸ ਦੇ ਵਿੱਚ, ਕਹਿੰਦੇ ਆ ਨਾ ਤਗੜੇ ਦਾ ਸੱਤੀ ਵੀਹ ਵੀ ਸੌ ਹੁੰਦਾ ਵਾ। ਜੇ ਸਾਡੇ ਵਰਗੇ ਕਿਸੇ ਬੰਦੇ ਨੇ ਇਹ ਸੀਸੀਟੀਵੀ ਫੁਟੇਜ ਦੇਣ ਤੋਂ ਇਨਕਾਰ ਕੀਤਾ ਹੁੰਦਾ, ਇਹਦੇ ਨਾਲ ਛੇੜਛਾੜ ਕੀਤੀ ਹੁੰਦੀ, ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੁੰਦਾ, ਤੇ ਹੁਣ ਤੱਕ ਪੁਲਿਸ ਨੇ ਸਾਨੂੰ ਇਸੇ ਆਪ ਲਾ ਕੇ ਯੂਆਪਾ ਤੇ ਹੋਰ ਜਿਹੜੇ ਆ ਦੋਸ਼ ਆ ਦੇਸ਼ ਵਿਰੋਧੀ ਉਹਦੇ ਵਿੱਚ ਫੜ ਕੇ, ਕਿਉਂਕਿ ਤੁਹਾਡੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਹਾਈ ਸਿਕਿਉਰਿਟੀ ਦੇ ਵਿੱਚ ਨੇ, ਸਾਡੇ ਵਰਗੇ ਲੋਕਾਂ ਨੂੰ ਪੁਲਿਸ ਨੇ ਫੜ ਕੇ ਅੰਦਰ ਦੇ ਦੇਣਾ ਸੀਗਾ, ਪਰ ਤੁਹਾਡੇ ਤੋਂ ਕੋਈ ਕਾਨੂੰਨ ਵੀ ਲਾਗੂ ਨਹੀਂ ਹੁੰਦਾ। ਨਾਲੇ ਕੌਣ ਰਾਣੀ ਨੂੰ ਕਵੇ ਵੀ ਤੂੰ ਆਪਦਾ ਅੱਗਾ ਢੱਕ, ਤੁਹਾਡੇ ਵੱਲ ਤੇ ਕੋਈ ਮੂੰਹ ਹੀ ਨਹੀਂ ਕਰਦਾ, ਤੇ ਸਾਡੇ ਵਰਗੇ ਲੋਕਾਂ ਨੂੰ ਇੱਕ ਮਿੰਟ ਦੇ ਵਿੱਚ ਪੁਲਿਸ ਨੇ ਅੰਦਰ ਦੇ ਦੇਣਾ ਸੀਗਾ। ਦੂਜਾ, ਤੁਸੀਂ ਇਸ ਮੁੱਦੇ ਦੇ ਉੱਤੇ ਇੰਨਾ ਨਾ ਬੋਲੇ ਹੁੰਦੇ, ਇੰਨਾ ਨਾ ਤੁਸੀਂ ਇਹਦੇ ਉੱਤੇ ਹਾਰ ਰੌਲਾ ਮਚਾਇਆ ਹੁੰਦਾ, ਤੇ ਇਹਦੀ ਹਮਦਰਦੀ ਸਾਰ ਸੁਖਬੀਰ ਸਿੰਘ ਨੂੰ ਬਾਦਲ ਉਹਨਾਂ ਨੂੰ ਜ਼ਰੂਰ ਮਿਲਦੀ, ਉਹ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਔਰ ਸ਼ਾਇਦ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਉਹਨਾਂ ਦਾ ਇੱਕ ਚੰਗਾ ਅਕਸ ਵੀ ਆਉਂਦਾ। ਉਹ ਸ਼ਾਇਦ ਆਪਣੇ ਢੰਗ ਨਾਲ ਇਸ ਮਸਲੇ ਦੇ ਉੱਤੇ ਕੰਮ ਕਰਦੇ, ਇਹਨੂੰ ਸੁਲਝਾਉਂਦੇ ਜਾਂ ਆਪਣੇ ਢੰਗ ਦੇ ਨਾਲ ਇਹਦੇ ਉੱਤੇ ਬੋਲਦੇ। ਐਡਾ ਵੱਡਾ ਹਾਦਸਾ ਸੀਗਾ, ਫੁਟੇਜ ਜਿਹੜੀ ਸੀਗੀ ਉਹ ਸੇਫ ਹੋਣੀ ਚਾਹੀਦੀ ਸੀ, ਔਰ ਐਡੀ ਜਿਹੜੀ ਸੀਸੀਟੀਵੀ ਫੁਟੇਜ, ਐਡਾ ਹਾਈ ਸਿਕਿਉਰਿਟੀ 'ਚ ਬੰਦਾ ਜਿਹੜਾ ਬੈਠਾ ਹੋਵੇ, ਐਡੀ ਵੱਡੀ ਹਸਤੀ ਦੇ ਉੱਤੇ ਹਮਲਾ ਹੋਇਆ ਹੋਵੇ ਔਰ ਉਹਨੂੰ ਹੀ ਤੋੜ ਮਰੋੜ ਕੇ ਲੋਕਾਂ ਦੀ ਕੀ ਮਾਨਸਿਕਤਾ ਤੁਸੀਂ ਆਪਣੀ ਦੱਸ ਰਹੇ ਸੀਗੇ ਔਰ ਲੋਕਾਂ ਦੇ ਵਿੱਚ ਕੀ ਭਰਮ ਭੁਲੇਖੇ ਜਿਹੜੇ ਤੁਸੀਂ ਭੰਬਲ ਭੂਸੇ ਪਾ ਰਹੇ ਸੀਗੇ। ਮੈਨੂੰ ਤੇ ਲੱਗਾ ਵੀ ਇਸ ਜਾਂਚ ਦੇ ਨਾਲ ਤੁਸੀਂ ਵੀ ਨਹੀਂ ਸੀ ਸੁਹਿਰਦ, ਤੁਸੀਂ ਇਸ ਜਾਂਚ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ। ਬਾਕੀ ਮੇਰੇ ਜੇ ਨਿਮਾਣੇ ਨੂੰ ਅਖੀਰ ਦੇ ਵਿੱਚ ਤੁਹਾਨੂੰ ਤੇ ਸਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਲਾਹ ਜ਼ਰੂਰ ਹੈ ਕਿ ਅਕਾਲੀ ਦਲ ਦਾ ਐਡਾ ਵੱਡਾ ਘਾਣ ਹੋ ਚੁੱਕਾ ਵਾ, ਹੁਣ ਹੀ ਹੰਕਾਰ ਛੱਡ ਦਿਓ, ਹੁਣ ਹੀ ਇਹਦੇ ਉੱਤੇ ਚੰਗਾ ਕੰਮ ਕਰਨਾ ਸ਼ੁਰੂ ਕਰ ਦਿਓ। ਮੈਂ ਨਹੀਂ ਕਹਿੰਦਾ ਤੁਸੀਂ ਅਗਵਾਈ ਛੱਡ ਦਿਓ, ਤੁਹਾਡੀ ਪਾਰਟੀ ਨੇ ਫੈਸਲਾ ਕਰਨਾ, ਤੁਹਾਡੇ ਲੀਡਰ ਸਾਹਿਬਾਨ ਨੇ ਫੈਸਲਾ ਕਰਨਾ ਕਿ ਤੁਸੀਂ ਇਹਦੇ ਆਗੂ ਰਹਿਣਾ ਕਿ ਨਹੀਂ ਰਹਿਣਾ। ਹੁਣ ਹੀ ਇਹਦੇ ਉੱਤੇ ਹੰਕਾਰ ਛੱਡ ਕੇ ਨਿਮਰਤਾ ਵਾਲੀ ਸਿਆਸਤ ਜਿਹੜੀ ਕਰਨੀ ਸ਼ੁਰੂ ਕਰ ਦਿਓ ਤੇ ਆਪਣੀ ਤੇ ਆਪਣੀ ਟੀਮ ਦਾ ਵਿਹਾਰ ਹੀ ਠੀਕ ਕਰ ਲਓ। ਇਹ ਆਪ ਵੀ ਸਮਝੋ ਤੇ ਆਪਣੇ ਬੰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰੋ ਕਿ ਕੇਵਲ ਸੁਖਬੀਰ ਸਿੰਘ ਬਾਦਲ ਤੇ ਸਾਰ ਬਿਕਰਮ ਸਿੰਘ ਮਜੀਠੀਆ ਹੀ ਅਕਾਲੀ ਦਲ ਨਹੀਂ ਹੈ ਕਿ ਬਿਕਰਮ ਤੇ ਸੁਖਬੀਰ ਨੂੰ ਜੇ ਕੁਝ ਕਹਿ ਦਿੱਤਾ ਤੇ ਮਤਲਬ ਸਾਰੇ ਅਕਾਲੀ ਦਲ ਨੂੰ ਕਹਿ ਦਿੱਤਾ, ਬਿਕਰਮ ਤੇ ਸੁਖਬੀਰ ਨੂੰ ਜੇ ਕੁਝ ਬੋਲ ਦਿੱਤਾ ਤੇ ਸਾਰੇ ਅਕਾਲੀ ਦਲ ਨੂੰ ਬੋਲ ਦਿੱਤਾ, ਬਿਕਰਮ ਤੇ ਮਜੀਠੀਆ ਨੂੰ ਜੇ ਕੁਝ ਹੋ ਗਿਆ ਤੇ ਮਤਲਬ ਸਾਰੇ ਅਕਾਲੀ ਦਲ ਨੂੰ ਸਾਰਾ ਕੁਝ ਹੋ ਗਿਆ। ਸਲਾਹ ਲੈਣੀ ਸਿੱਖੋ, ਨੁਕਤਾਚੀਨੀ ਸਹਿਣੀ ਸਿੱਖੋ ਔਰ ਤਰੱਕੀ ਕਰੋਗੇ, ਨਹੀਂ ਤੇ ਇਸੇ ਤਰੀਕੇ ਜੂਝਦੇ ਰਹੋਗੇ ਜਿੰਨੇ ਤੁਸੀਂ ਦਸਾਂ ਸਾਲਾਂ ਤੋਂ ਜੂਝਣ ਡਏ ਹੋ ਦੁਬਾਰਾ ਆਪਣੀ ਪਾਰਟੀ ਖੜੀ ਕਰਨ ਲਈ, ਆਪਣੀ ਹੋਂਦ ਖੜੀ ਕਰਨ ਲਈ, ਆਪਣਾ ਅਕਸ ਖੜਾ ਕਰਨ ਲਈ। ਬਾਕੀ ਤੁਹਾਡੀ ਇੱਕ ਟੀਮ ਲੱਗੀ ਹੈ, ਉਹ ਤੁਹਾਨੂੰ ਸਲਾਹਾਂ ਲੈਣ ਹੀ ਨਹੀਂ ਦਿੰਦੀ, ਉਹ ਲੋਕਾਂ ਦੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਕੋਈ ਮਤਲਬ ਕਸਰ ਨਹੀਂ ਛੱਡਦੀ। ਉਹ ਨਹੀਂ ਵੇਖਦੇ ਕਿ ਇਨਸਾਨ ਦੀ ਦੇਣ ਕੀ ਹੈ, ਇਹ ਕਿਸ ਰੁਤਬੇ ਤੇ ਬੈਠਾ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਗਿਆਨੀ ਹਰਪ੍ਰੀਤ ਸਿੰਘ, ਭਾਵੇਂ ਬੀਬਾ ਕਿਰਨਜੋਤ ਹੋਣ, ਮਾਸਟਰ ਤਾਰਾ ਸਿੰਘ ਦੀ ਜਿਹੜੀ ਦੋਹਤੀ ਹੈ, ਜਿਨ੍ਹਾਂ ਦੀ ਪੰਥ ਨੂੰ ਐਡੀ ਵੱਡੀ ਦੇਣ ਹੈ। ਬਸ ਉਹਨਾਂ ਗਾਲਾਂ ਕੱਢਣੀਆਂ ਵੀ ਸਾਨੂੰ ਸਲਾਹ ਕਿਸ ਤਰ੍ਹਾਂ ਦਿੱਤੀ, ਸਾਰ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਕਿਸ ਤਰ੍ਹਾਂ ਦਿੱਤੀ, ਬਿਕਰਮ ਮਜੀਠੀਆ ਨੂੰ ਸਲਾਹ ਕਿਸ ਤਰ੍ਹਾਂ ਦਿੱਤੀ, ਉਹਨਾਂ ਦੀ ਗੱਲ ਕਿਵੇਂ ਟੋਕ ਦਿੱਤੀ। ਕਮ ਸੇ ਕਮ ਇਹੋ ਜਿਹੀਆਂ ਵੱਡੀਆਂ ਹਸਤੀਆਂ ਦੀ ਕਿਰਦਾਰ ਕੁਸ਼ੀ ਨਾ ਕਰਿਆ ਕਰੋ। ਸਾਡੇ ਵਰਗਿਆਂ ਨੂੰ ਤਾਂ ਗਾਲਾਂ ਕੱਢੀ ਜਾਓ, ਅਸੀਂ ਤੇ ਅੱਗੇ ਹੀ ਮਤਲਬ ਪਾਪਾਂ ਦੇ ਭਾਗੀ ਆ। ਮੈਂ ਤੇ ਫਿਰ ਕਹਿਣਾ ਕਿ ਸਾਨੂੰ ਕੋਈ ਫਰਕ ਨਹੀਂ ਪੈਣਾ, ਪਰ ਤੁਸੀਂ ਜਦੋਂ ਐਡੀਆਂ ਵੱਡੀਆਂ ਹਸਤੀਆਂ ਨੂੰ ਗਾਲ ਕੱਢਦੇ ਹੋ ਨਾ, ਉਹਨਾਂ ਦੇ ਨਾਲ ਲੋਕਾਂ ਦੇ ਉੱਤੇ ਤੁਹਾਡਾ ਕੋਈ ਚੰਗਾ ਅਸਰ ਨਹੀਂ। ਤੁਹਾਡੀ ਗੁੰਡਾਗਰਦੀ ਦਾ ਜਿਹੜਾ ਸਬੂਤ ਜਾਂਦਾ ਵਾ, ਤੁਹਾਡੀ ਪਾਰਟੀ ਦੀ ਗੁੰਡਾਗਰਦੀ ਦਾ ਸਬੂਤ ਜਿਹੜਾ ਸਬੂਤ ਜਾਂਦਾ ਵਾ। ਆ ਮੇਰੇ ਬੋਲਣ ਤੋਂ ਬਾਅਦ ਮੈਂ ਤਾਂ ਤੁਹਾਨੂੰ ਸਲਾਹਾਂ ਦਿੱਤੀਆਂ, ਹੋ ਸਕਦਾ ਮੇਰੇ ਉੱਤੇ ਵੀ ਤੁਹਾਡੀ ਟੀਮ ਲੱਗ ਜਾਣੀ ਆ, ਪਰ ਮੈਂ ਬਾਬਾ ਬੁੱਲੇ ਸ਼ਾਹ ਦੀ ਉਸ ਗੱਲ ਨੂੰ ਹਮੇਸ਼ਾ ਯਾਦ ਰੱਖਦਾ ਵਾਂ। ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਬੁੱਲਿਆ ਆਸ਼ਿਕ ਹੋਇਓ ਰੱਬ ਦਾ ਤੇ ਮਲਾਮਤ ਹੋਈ ਲਾਖ, ਲੋਕ ਕਾਫਰ ਕਾਫਰ ਆਖਦੇ, ਤੂੰ ਆਹੋ ਆਹੋ ਆਖ।